ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਨੂੰ 8 ਅਪ੍ਰੈਲ ਨੂੰ ਖਾਲਸਾ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਕੱਢੀ ਜਾਣੀ ਸੀ। ਇਹ ਜਿਹੜੀ ਖਾਲਸਾ ਚੇਤਨਾ ਮਾਰਚ ਹੈ, ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਜਿਹੜੇ NSA ਦੇ ਵਿੱਚ ਸਾਡੇ ਸਿੱਖ ਨੌਜਵਾਨ ਫੜ ਕੇ ਦੂਰ ਦਰਾੜ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਵਿੱਚ ਸਿੱਟੇ ਗਏ ਆ, ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਉਹਨਾਂ ਦੀ ਰਿਹਾਈ ਵਾਸਤੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਨੁਮਾਈ ਦੇ ਵਿੱਚ ਇਹ ਖਾਲਸਾ ਚੇਤਨਾ ਮਾਰਚ ਕੱਢਣੀ ਸੀ, ਕੱਲ ਤੋਂ ਸ਼ੁਰੂ ਹੋਣੀ ਸੀ। ਹੁਣੇ-ਹੁਣੇ ਖਬਰ ਆਈ ਹੈ ਕਿ ਇਸ ਮਾਰਚ ਨੂੰ ਫੇਲ ਕਰਨ ਵਾਸਤੇ ਪੰਜਾਬ ਦੀ ਐਂਟੀ ਸਿੱਖ ਸਰਕਾਰ, ਮੈਂ ਕਹੂੰਗਾ ਜਿਨ੍ਹਾਂ ਦੀ ਮਾਨਸਿਕਤਾ ਐਂਟੀ ਸਿੱਖ ਹੈ, ਉਹਨਾਂ ਨੇ ਲੋਕਾਂ ਦੀ ਫੜਾ ਫੜਾਈ, ਲੋਕਾਂ ਨੂੰ ਅਰੈਸਟ ਕਰਨਾ ਸ਼ੁਰੂ ਕਰਤਾ ਹੈ ਤਾਂ ਕਿ ਇਹ ਜਿਹੜੀ ਸ਼ਾਂਤਮਈ ਮਾਰਚ ਹੈ ਇਹਨੂੰ ਫੇਲ ਕੀਤਾ ਜਾ ਸਕੇ। 32-32 ਸਾਲ ਹੋ ਗਏ ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਸੜ ਰਿਆਂ ਨੂੰ, ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ ਦੇ ਲੋਕ ਲੜਨਾ ਚਾਹੁੰਦੇ ਆ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਉਹਨੂੰ ਫੇਲ ਕਰਨਾ ਚਾਹੁੰਦੀ ਹੈ। ਸਾਡੇ ਨੌਜਵਾਨ ਦੂਰ ਦਰਾੜ ਜੇਲ੍ਹਾਂ 'ਚ ਸਿੱਟੇ ਹੋਏ NSA ਲਾ ਕੇ, ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ ਲੜਨਾ ਚਾਹੁੰਦੀ ਹੈ, ਉਹਨੂੰ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੇਲ ਕਰਨਾ ਚਾਹੁੰਦੀ ਹੈ। ਆ ਹੁਣੇ-ਹੁਣੇ ਵੀਡੀਓਜ਼ ਆ ਰਹੀਆਂ, ਮੈਨੂੰ ਵੀ ਭੇਜੀ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਉਸ ਮਾਰਚ ਵਿੱਚ ਸ਼ਾਮਲ ਹੋਣ ਵਾਸਤੇ ਜਾ ਰਹੇ ਸੀ, ਉਹਨਾਂ ਨੂੰ ਵੀ ਪੁਲਿਸ ਨੇ ਅਰੈਸਟ ਕਰ ਲਿੱਤਾ ਗਿਆ। ਆ ਵੀਡੀਓ ਹੁਣੇ-ਹੁਣੇ ਮੇਰੇ ਕੋਲੇ ਆਈ ਹੈ, ਮੈਂ ਤੁਹਾਨੂੰ ਦਿਖਾਉਣਾ ਵੀ ਚਾਹੁੰਦਾ ਇਹ। ਆਹ ਦੇਖਿਆ ਜੀ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦਮਦਮਾ ਸਾਹਿਬ Talwandi Sabo ਜਾ ਰਹੇ, ਸਾਨੂੰ ਇਹਨਾਂ ਨੇ ਅਰੈਸਟ ਕੀਤਾ ਵਾ, ਬਹੁਤ ਵਧੀਆ ਕੀਤੀ ਸਾਡੇ ਨਾਲ, ਸਾਡੇ ਬੈਗ ਬੂਗ ਖਿੱਚ ਕੇ ਸੁੱਟ ਤੇ ਇਹਨਾਂ ਨੇ ਤੇ ਸਾਨੂੰ ਹੁਣ ਅਰੈਸਟ ਕਰਦਾ, ਅਸੀਂ ਥਾਣੇ ਚੱਲੇ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਇੱਥੇ ਆ ਜਾਓ, ਇਕੱਠੀਆਂ ਹੋ ਕੇ ਸੜਕ ਤੇ ਨਿਕਲੋ। ਇਹਨਾਂ ਬਹੁਤ ਸਾਡੇ ਨਾਲ ਵਧੀਆ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ। ਬੈਗ ਸਾਰੇ ਕੱਢ ਲਏ ਸਾਡੇ, ਕੱਪੜਿਆਂ ਵਾਲੇ ਵੀ, ਫੋਨ ਸਾਡੇ ਸਾਰੇ ਦੇ ਕੋਲੇ, ਇੱਕ ਫੋਨ ਰੱਖਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਇਹ ਅਰੈਸਟ ਕਰ ਲਿੱਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਨੂੰ। ਅਰੈਸਟ ਤੋਂ ਬਾਅਦ ਵੀ ਵੇਖੋ ਤੁਸੀਂ, ਜਿਹੜੀ ਮਾਤਾ ਜੀ ਨੇ ਅਪੀਲ ਪਾਈ ਹੈ, ਉਹ ਵੀ ਅਪੀਲ ਹੈ ਕਿ ਸ਼ਾਂਤਮਈ ਰੱਖੋ ਇਹਨੂੰ। ਆਹ ਦੇਖੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਸੀਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉੱਥੇ ਚੱਲੇ ਹਾਂ।
ਬਿਲਕੁਲ ਸ਼ਾਂਤੀ ਰਹਿਣਾ, ਮੇਰੇ ਗੱਲ ਕੋਈ ਨਹੀਂ, ਕੋਈ ਹੁੱਲੜਬਾਜ਼ੀ ਨਹੀਂ ਕਰੀ, ਤੁਹਾਨੂੰ ਮੌਕਾ ਨਹੀਂ ਦੇਣਾ।
ਕਿਸੇ ਨੂੰ ਮੌਕਾ ਨਹੀਂ ਦੇਣਾ। ਤੁਸੀਂ ਸ਼ਾਨ ਦਾ ਰੋਸ ਮਾਰਚ ਬਹਿ ਜਾਓ ਇੱਕ ਜਗ੍ਹਾ ਤੇ, ਜਿੱਥੇ ਮਰਜ਼ੀ, ਸਾਨੂੰ ਕੋਈ ਨਹੀਂ, ਭਾਵੇਂ ਜੇਲ੍ਹ 'ਚ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਤੁਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਰੀਆਂ ਸੰਗਤਾਂ ਨੂੰ ਅਪੀਲ ਆ ਵੀ ਉਹਨਾਂ ਨਿਕਲੋ, ਤੁਸੀਂ ਅਰਦਾਸ ਕਰੋ ਵਾਹਿਗੁਰੂ ਗਾੜੀ, ਵੱਧ ਤੋਂ ਵੱਧ ਉੱਥੇ ਮੋਰਚੇ 'ਚ ਪਹੁੰਚੋ ਸਾਰੀ ਸੰਗਤ। ਤੇ ਕੋਈ ਗੱਲ ਨਹੀਂ, ਜੇ ਸਾਨੂੰ ਜੇਲ੍ਹ 'ਚ ਵੀ ਲੈ ਜਾਣਗੇ ਤਾਂ ਕੋਈ ਗੱਲ ਨਹੀਂ, ਨਹੀਂ ਨਾ ਪਹੁੰਚਣ ਦਿੰਦੇ ਤਾਂ ਵੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਵੇਖੋ, ਅਰੈਸਟ ਕਰਨ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਦੀ ਅਪੀਲ ਹੈ ਕਿ ਸ਼ਾਂਤਮਈ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਤੇ ਇੱਕ ਸਿੱਖ ਜੇ ਇਸ ਚੇਤਨਾ ਮਾਰਚ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕੱਢੀ ਜਾ ਰਹੀ ਹੈ, ਉਹਦੇ ਵਿੱਚ ਸ਼ਾਮਲ ਹੋਣ ਜਾਂਦਾ ਹੈ, ਤਾਂ ਪੰਜਾਬ ਸਰਕਾਰ ਉਹਨੂੰ ਰੋਕਦੀ ਹੈ, ਉਹਨੂੰ ਅਰੈਸਟ ਕਰਦੀ ਹੈ। ਦੂਜੇ ਪਾਸੇ ਸਰਕਾਰ ਆਪ, ਪੰਜਾਬ ਦਾ ਮੁੱਖ ਮੰਤਰੀ, ਸਾਰੇ ਐਮਐਲਏ, ਸਾਰੇ ਮੰਤਰੀ, ਸਾਰੇ ਇਹਨਾਂ ਦੇ ਅਹੁਦੇਦਾਰ ਲੈ ਕੇ ਇੱਕ ਸ਼ਰਾਬ ਦੇ ਘੁਟਾਲੇ ਦੇ ਵਿੱਚ ਜਿਹੜਾ ਇਨਸਾਨ ਫੜਿਆ ਗਿਆ, ਜਿਹਨੂੰ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਇਹ ਹਾਂ ਪ੍ਰਾਈਮਾ ਫੇਸਾਈ ਇਹ ਸਾਬਤ ਹੁੰਦਾ ਕਿ ਸ਼ਰਾਬ ਦੇ ਘੁਟਾਲੇ ਦੇ ਵਿੱਚ ਇਹ 350 ਕਰੋੜ ਰੁਪਈਆ ਆਮ ਆਦਮੀ ਪਾਰਟੀ ਨੂੰ ਗਿਆ। ਜਦੋਂ ਉਹ ਇਨਸਾਨ ਫੜਿਆ ਗਿਆ ਕੋਰਟ ਦੇ ਹੁਕਮਾਂ ਅਨੁਸਾਰ, ਅੱਜ ਸਾਰੇ ਉਹਦੇ ਤੇ ਭੁੱਖ ਹੜਤਾਲ ਤੇ ਬੈਠੇ। ਇੱਕ ਪਾਸੇ ਤਾਂ ਸਾਡੇ ਸਿੰਘ ਜਿਨ੍ਹਾਂ ਨੇ ਕੌਮੀ ਫਰਜ਼ ਨਿਭਾਉਂਦਿਆਂ, ਜਿਨ੍ਹਾਂ ਨੇ ਕੌਮ ਦੇ ਵਾਸਤੇ, ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ, ਕੋਈ ਆਪਦੀ ਨਿੱਜੀ ਲੜਾਈ ਨਹੀਂ ਸੀ, ਕੌਮ ਦੀਆਂ ਲੜਾਈਆਂ ਲੜਦਿਆਂ 32-32 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਜਿਨ੍ਹਾਂ ਨੂੰ ਪਰੋਲ ਵੀ ਕਈਆਂ ਨੂੰ ਨਹੀਂ ਮਿਲ ਰਹੀ, ਉਹਨਾਂ ਦੀ ਲੜਾਈ ਲੜਨ ਵਾਸਤੇ ਰੋਕਾਂ ਲੱਗਦੀਆਂ ਨੇ। ਉਹਨਾਂ ਦੀ ਲੜਾਈ ਜਿਹੜਾ ਲੜਦਾ ਉਹਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੜਦੀ ਹੈ। ਉਹਨਾਂ ਦੀ ਲੜਾਈ ਜਿਹੜਾ ਕੋਈ ਲੜਦਾ ਉਹਦੇ ਰਾਹ ਦੇ ਵਿੱਚ ਅੜਚਨਾਂ ਤੇ ਰੋੜੇ ਪਾਏ ਜਾਂਦੇ ਨੇ, ਉਹਨਾਂ ਨੂੰ ਧਮਕਾਇਆ ਜਾਂਦਾ ਹੈ। ਤੇ ਦੂਜੇ ਪਾਸੇ ਸ਼ਰਾਬ ਦੇ ਘੁਟਾਲੇ ਦੇ ਵਿੱਚ ਜਿਹੜੇ ਦਿੱਲੀ ਦੇ ਲਾਲਾ ਜੀ ਜਦੋਂ ਉਹ ਫੜੇ ਜਾਂਦੇ ਆ ਤਾਂ ਸਾਰੇ ਜਾਣੇ ਭੁੱਖ ਹੜਤਾਲ ਤੇ ਤੇ ਅਨਸ਼ਨ ਤੇ, ਕਈ ਜੰਤਰ ਮੰਤਰ ਤੇ ਬੈਠੇ ਐ, ਕਈ ਸ਼ਹੀਦ ਆਜ਼ਮ ਭਗਤ ਸਿੰਘ ਦੇ ਖਟਕੜ ਕਲਾਂ ਬੈਠੇ ਐ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਾਕੀ ਲੋਕ ਬੈਠੇ ਐ। ਇਹ ਪੰਜਾਬ ਦੀ ਸਰਕਾਰ ਦੀ ਐਂਟੀ ਸਿੱਖ ਮਾਨਸਿਕਤਾ, ਐਂਟੀ ਸਿੱਖ ਮਾਈਂਡਸੈਟ ਇਹ ਸਾਹਮਣੇ ਆਉਂਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਖਾਸ ਤੌਰ ਤੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ, ਇਹ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦੇ ਜਦੋਂ ਵੀ ਇਹ ਲੀਡਰ ਪੰਜਾਬ ਦੇ ਪਿੰਡਾਂ ਦੇ ਵਿੱਚ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਅੱਜ ਹੁਣ ਵੋਟਾਂ ਵਾਸਤੇ ਆਉਂਦੇ ਆ, ਇਹਨਾਂ ਦਾ ਵੀ ਘਿਰਾਓ ਇਸੇ ਤਰ੍ਹਾਂ ਕੀਤਾ ਜਾਵੇ ਤੇ ਸਵਾਲ ਕੀਤੇ ਜਾਣ ਇਹਨਾਂ ਨੂੰ ਕਿ ਸਾਡੇ ਸਿੱਖਾਂ ਦੇ ਮਸਲਿਆਂ ਤੇ ਇਹ ਅੜਚਨਾ ਕਿਉਂ ਲਾਉਂਦੇ ਆ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਅਲਾਇੰਸ ਦੀ ਗੱਲ ਸੀ, ਉਹਦੇ 'ਚ ਪਹਿਲੀ ਕੰਡੀਸ਼ਨ ਇਹ ਰੱਖੀ ਸੀ ਕਿ ਸਾਡੇ ਬੰਦੀ ਸਿੰਘ ਰਿਹਾ ਹੋਣ, ਸਾਡੇ ਨੌਜਵਾਨ ਜਿਹੜੇ ਐਨਐਸਏ ਦੇ ਵਿੱਚ ਫੜੇ ਗਏ ਆ ਉਹਨਾਂ ਦੀ ਰਿਹਾਈ ਕੀਤੀ ਜਾਵੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ, ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ, ਕਿਸਾਨੀ ਦੇ ਮਸਲਿਆਂ ਤੇ ਅਸੀਂ ਸਟੈਂਡ ਲਿੱਤਾ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਾਨਸਿਕਤਾ ਹੈ, ਇਹ ਸਮਝਣ ਦੀ ਲੋੜ ਹੈ ਤੇ ਸਬਕ ਸਿਖਾਉਣ ਦੀ ਲੋੜ ਹੈ ਇਹਨਾਂ ਨੂੰ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।